ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Sandhupunjabifoodcorner ਤੇ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕੱਦੂ ਪੇਠੇ ਦੀ ਸਬਜ਼ੀ, ਬਹੁਤ ਹੀ ਵਧੀਆ ਟੇਸਟੀ। ਤੇ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਸਬਜ਼ੀ ਜ਼ਰੂਰ ਪਸੰਦ ਆਏਗੀ। ਆਪਾਂ 1 ਕਿਲੋ 1.5 ਕਿਲੋ ਦੇ ਕਰੀਬ ਆਪਾਂ ਪੇਠਾ ਲਿਆ, ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਤੇ ਇਹਨੂੰ ਤੁਸੀਂ ਛਿਲਕੇ ਸਮੇਤ ਵੀ ਬਣਾ ਸਕਦੇ ਹੋ। ਆਪਾਂ ਇਹਦੀ ਛਿੱਲ ਜਿਹੜੀ ਹੈ ਉੱਤੋਂ ਉਤਾਰ ਦਿੱਤੀ ਹੈ। ਹੁਣ ਇਹਦੇ ਸਾਰੇ 'ਤੇ ਆਪਾਂ ਕਟਿੰਗ ਕਰਾਂਗੇ। ਕਟਿੰਗ ਤੁਸੀਂ ਆਪਣੇ ਹਿਸਾਬ ਨਾਲ ਛੋਟੇ ਵੱਡੇ ਪੀਸ ਕਰ ਸਕਦੇ ਹੋ। ਛੋਟੇ ਪੀਸ ਕੀਤੇ ਜ਼ਿਆਦਾ ਟੇਸਟੀ ਬਣਦਾ ਪੇਠਾ। ਆਪਾਂ ਸਾਰੇ ਪੇਠੇ ਦੀ ਕਟਿੰਗ ਕਰ ਲਈ ਹੈ। ਹੁਣ ਆਪਾਂ ਇਹਦੇ ਲਈ ਲਿਆ ਲਸਣ, ਪਿਆਜ਼ 3, 2 ਟਮਾਟਰ, ਥੋੜ੍ਹੀਆਂ ਹਰੀਆਂ ਮਿਰਚਾਂ। ਅਦਰਕ ਆਪਾਂ ਇਹਦੇ ਵਿੱਚ ਨਹੀਂ ਪਾਵਾਂਗੇ ਸਬਜ਼ੀ ਦੇ ਵਿੱਚ। ਲਸਣ ਨੂੰ ਆਪਾਂ ਥੋੜ੍ਹਾ ਕਰਸ਼ ਕਰ ਲਾਂਗੇ। ਲਸਣ ਅਤੇ ਹਰੀ ਮਿਰਚ ਨੂੰ ਆਪਾਂ ਇਹਦੇ 'ਚ ਪਾ ਕੇ ਕੁੱਟ ਲਾਂਗੇ, ਇਹਨੂੰ ਦਰਦਰਾ ਜਿਹਾ ਪੀਸ ਲਾਂਗੇ। ਇਹਦਾ ਟੇਸਟ ਬਹੁਤ ਵਧੀਆ ਸਬਜ਼ੀ ਦੇ ਵਿੱਚ ਕੁੱਟੇ ਹੋਏ ਲਸਣ ਦਾ ਅਦਰਕ ਜਿਹੜਾ ਟੇਸਟ ਆ ਸਬਜ਼ੀ ਦੇ ਵਿੱਚ ਬਹੁਤ ਵਧੀਆ ਆਉਂਦਾ। ਇਹਨੂੰ ਆਪਾਂ ਥੋੜ੍ਹਾ ਜਿਹਾ ਕਰਸ਼ ਕਰ ਲੈਣਾ, ਬਹੁਤ ਜ਼ਿਆਦਾ ਬਰੀਕ ਵੀ ਨਹੀਂ ਕਰਨਾ, ਥੋੜ੍ਹਾ ਮੋਟਾ ਦਰਦਰਾ ਜਿਹਾ ਆਪਾਂ ਇਹਨੂੰ ਪੀਸ ਲੈਣਾ। ਪਿਆਜ਼, ਹੁਣ ਆਪਾਂ ਪਿਆਜ਼ ਕੱਟਾਂਗੇ। ਪਿਆਜ਼ ਆਪਾਂ ਲੰਬਾਈ ਦੇ ਵਿੱਚ ਕੱਟ ਲੈਣੇ ਸਾਰੇ, ਪਤਲੇ ਪਤਲੇ ਲੰਬੇ ਲੰਬੇ ਪਿਆਜ਼ ਕੱਟਾਂਗੇ। ਅਤੇ ਜਿਹੜਾ ਟਮਾਟਰ ਆਪਾਂ ਟਮਾਟਰ ਅਤੇ ਹਰੀ ਮਿਰਚ ਬਾਕੀ ਬਚੀ ਆ ਉਹਨੂੰ ਆਪਾਂ ਗ੍ਰਾਈਂਡਰ ਦੇ ਵਿੱਚ ਪਾ ਕੇ ਥੋੜ੍ਹਾ ਗ੍ਰਾਈਂਡ ਕਰ ਲਾਂਗੇ। ਇਹਨੂੰ ਚੋਪਰ ਦੇ ਵਿੱਚ ਪਾ ਕੇ ਆਪਾਂ ਬਰੀਕ ਚੋਪ ਕਰ ਲੈਣਾ, ਇੱਕ ਪਿਊਰੀ ਬਣ ਜਾਂਦੀ ਇਹਦੀ। ਸਰ੍ਹੋਂ ਦਾ ਤੇਲ ਗਰਮ ਕਰਕੇ ਆਪਾਂ ਉਹਦੇ ਵਿੱਚ ਥੋੜ੍ਹਾ ਜੀਰਾ ਪਾਇਆ। ਜੀਰੇ ਦੇ ਤੜਕਣ ਤੋਂ ਬਾਅਦ ਆਪਾਂ ਇਹਦੇ ਵਿੱਚ ਉਹ ਲਸਣ ਪਾਵਾਂਗੇ। ਲਸਣ ਅਤੇ ਹਰੀ ਮਿਰਚ ਜਿਹੜੀ ਆਪਾਂ ਕੁੱਟੀ ਸੀ ਉਹ ਪਾ ਦਾਂਗੇ ਇਹਦੇ ਵਿੱਚ। ਤੁਹਾਨੂੰ 1-2 ਮਿੰਟ ਆਪਾਂ ਭੁੰਨਾਂਗੇ। ਸਰ੍ਹੋਂ ਦੇ ਤੇਲ ਨੂੰ ਇੱਕ ਵਾਰੀ ਗਰਮ ਕਰਕੇ ਥੋੜ੍ਹਾ ਠੰਡਾ ਕਰ ਲੈਣਾ, ਉਸ ਤੋਂ ਬਾਅਦ ਦੁਬਾਰਾ ਫਿਰ ਕਰਨਾ ਕਿ ਜਦੋਂ ਆਪਾਂ ਸਰ੍ਹੋਂ ਦੇ ਤੇਲ ਨੂੰ ਗਰਮ ਕਰਦੇ ਹਾਂ, ਜਦੋਂ ਜ਼ਿਆਦਾ ਗਰਮ ਹੁੰਦਾ ਤਾਂ ਕਰਕੇ ਉਹਦੀ ਸਮੈਲ ਵਿੱਚੋਂ ਖਤਮ ਹੋ ਜਾਂਦੀ ਹੈ। ਜੇ ਆਪਾਂ ਕੱਚੇ ਦੇ ਵਿੱਚ ਮਸਾਲਾ ਪਾਈਏ ਤਾਂ ਫਿਰ ਉਹਦੀ ਸਮੈਲ ਆਉਂਦੀ ਰਹਿੰਦੀ, ਸਬਜ਼ੀ ਟੇਸਟੀ ਨਹੀਂ ਬਣਦੀ। ਹੁਣ ਆਪਾਂ ਜਿਹੜੇ ਪਿਆਜ਼ ਆ 2 ਮਿੰਟ ਭੁੰਨਣ ਤੋਂ ਬਾਅਦ, ਲਸਣ ਤੋਂ ਬਾਅਦ ਆਪਾਂ ਪਿਆਜ਼ ਪਾ ਦਾਂਗੇ ਵਿੱਚ। ਪਿਆਜ਼ ਨੂੰ ਆਪਾਂ 2-3 ਮਿੰਟ ਲਈ ਭੁੰਨਾਂਗੇ। ਥੋੜ੍ਹੇ ਜਿਹੇ ਪਿਆਜ਼ ਆਪਣੇ ਥੋੜ੍ਹੇ ਪਿੰਕ ਜਿਹੇ ਹੋ ਜਾਣਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮੁੜ ਕੇ ਆਪਾਂ ਟਮਾਟਰ ਦੀ ਪਿਊਰੀ ਜਿਹੜੀ ਬਣਾਈ ਆ ਉਹਨੂੰ ਆਪਾਂ ਸਾਰੇ ਨੂੰ ਵਿੱਚ ਪਾ ਦਾਂਗੇ ਇਹਦੇ। ਲਓ ਜੀ, ਆਪਾਂ ਟਮਾਟਰ ਪਿਊਰੀ ਵਿੱਚ ਪਾ ਦਾਂਗੇ ਅਤੇ ਫਿਰ ਉਹਨੂੰ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੱਜਣ ਦਾਂਗੇ। ਕਿਸ ਤਰੀਕੇ ਨਾਲ ਤੁਸੀਂ ਪੇਠਾ ਬਣਾਓਗੇ ਤਾਂ ਪੇਠਾ ਬਹੁਤ ਟੇਸਟੀ ਬਣਦਾ, ਤੁਸੀਂ ਜ਼ਰੂਰ ਬਣਾ ਕੇ ਦੇਖਣਾ। ਇੱਕ ਵਾਰੀ ਮੇਰੇ ਕਹਿਣ 'ਤੇ ਟਰਾਈ ਜ਼ਰੂਰ ਕਰਕੇ ਦੇਖਣਾ ਇਸ ਤਰੀਕੇ ਨਾਲ। ਜਿਹੜਾ ਪੇਠਾ ਨਹੀਂ ਵੀ ਖਾਂਦਾ ਉਹ ਵੀ ਪੇਠਾ ਖਾਏਗਾ, ਬੜਾ ਟੇਸਟੀ ਪੇਠਾ ਬਣਦਾ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਲੂਣ ਮਿਰਚ ਮਸਾਲਾ ਪਾਵਾਂਗੇ, 1 ਚਮਚ ਆਪਾਂ ਨਮਕ ਦਾ, ਹਲਦੀ, ਲਾਲ ਮਿਰਚ ਤੁਸੀਂ ਆਪਣੇ ਸਾਰੇ ਆਪਣੇ ਟੇਸਟ ਮੁਤਾਬਕ ਪਾ ਸਕਦੇ ਹੋ। ਧਨੀਆ ਪਾਊਡਰ ਆਪਾਂ ਦਰਦਰਾ ਜਿਹਾ ਪੀਸਿਆ ਪਾਵਾਂਗੇ।
ਜਿਹੜਾ ਗਰਮ ਮਸਾਲਾ ਆਪਾਂ ਬਹੁਤ ਜ਼ਿਆਦਾ ਨਹੀਂ ਪਾਉਣਾ, ਅੱਧਾ ਕੁ ਚਮਚ ਗਰਮ ਮਸਾਲੇ ਦਾ ਤੇ ਅੱਧਾ ਕੁ ਚਮਚ ਆਪਾਂ ਕਿਚਨ ਕਿੰਗ ਮਸਾਲਾ ਪਾਇਆ ਵਿੱਚ। ਇਹਦੇ ਵਿੱਚ ਆਪਾਂ ਕੋਈ ਖਟਿਆਈ ਨਹੀਂ ਪਾਉਣੀ, ਨਾ ਕਿ ਅਮਚੂਰ ਪਾਊਡਰ, ਨਾ ਕੁਛ, ਕੁਛ ਨਹੀਂ ਪਾਉਣਾ ਇਹਦੇ ਵਿੱਚ ਆਪਾਂ। ਇੱਕ ਚਮਚ ਆਪਾਂ ਜਿਹੜਾ ਇਹਦੇ ਵਿੱਚ ਗੁੜ ਦਾ ਪਾਵਾਂਗੇ, ਉਹ ਤੁਸੀਂ ਆਪਣੇ ਟੇਸਟ ਮੁਤਾਬਕ। ਬਾਅਦ ਜਦ ਮਿੱਠਾ ਨਹੀਂ ਬਣਾਉਣਾ ਬਹੁਤ ਜ਼ਿਆਦਾ, ਕਿਉਂਕਿ ਜਦੋਂ ਆਪਾਂ ਥੋੜ੍ਹਾ ਜਿਹਾ ਗੁੜ ਪਾਵਾਂਗੇ ਵਿੱਚ, ਉਹਦੇ ਨਾਲ ਇਹਦਾ ਟੇਸਟ ਜਿਹੜਾ ਬਹੁਤ ਵਧੀਆ ਆਉਂਦਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਆਪਣਾ ਮਸਾਲਾ ਜਿਹੜਾ ਚੰਗੀ ਤਰ੍ਹਾਂ ਪੱਕ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਸਾਰਾ ਪੇਠਾ ਇਹਦੇ ਵਿੱਚ ਪਾ ਦਾਂਗੇ। ਤੇ ਪੇਠਾ ਵੀ ਜਦੋਂ ਤੁਸੀਂ ਲੈਣਾ ਤੇ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਹਲਕਾ ਜਿਹਾ ਪੱਕਿਆ ਹੋਇਆ ਹੋਣਾ ਚਾਹੀਦਾ। ਜਿਹੜਾ ਬਿਲਕੁਲ ਕੱਚਾ ਪੇਠਾ ਹੁੰਦਾ, ਉਹ ਇੰਨਾ ਟੇਸਟ ਨਹੀਂ ਬਣਦਾ। ਜਿਹੜਾ ਪੀਲੇਪਨ 'ਚ ਪੇਠਾ ਹੁੰਦਾ, ਥੋੜ੍ਹਾ ਜਿਹਾ ਪੀਲਾ ਕਲਰ ਹੁੰਦਾ, ਉਹ ਬਹੁਤ ਵਧੀਆ ਟੇਸਟੀ ਪੇਠਾ ਬਣਦਾ। ਤੇ ਗੁੜ ਜਿਹੜਾ ਆਪਾਂ ਬਹੁਤ ਥੋੜ੍ਹਾ ਪਾਉਣਾ, ਉਹ ਵੀ ਮਸਾਲੇ ਦੇ ਵਿੱਚ ਹੀ ਪਾਉਣਾ, ਬਾਅਦ 'ਚ ਨਹੀਂ ਪਾਉਣਾ ਗਾ। ਇੱਕ ਚਮਚ ਦੇ ਕਰੀਬ ਆਪਾਂ ਇਹਦੇ ਵਿੱਚ ਗੁੜ ਪਾਇਆ, ਕਿਉਂਕਿ ਇਹਦੇ ਨਾਲ ਬਹੁਤਾ ਮਿੱਠਾ ਵੀ ਨਹੀਂ ਪੇਠਾ ਬਣਦਾ ਤੇ ਨਾ ਹੀ ਬਹੁਤ ਜ਼ਿਆਦਾ ਤਿੱਖਾ ਬਣਦਾ, ਬਹੁਤ ਟੇਸਟੀ ਬਣਦਾ। ਬੱਚੇ ਵੀ ਇਹਨੂੰ ਬੜੇ ਖੁਸ਼ ਹੋ ਕੇ ਖਾਂਦੇ ਸਾਰੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ, ਇਹਦੇ ਵਿੱਚ ਪਾਣੀ ਆਪਾਂ ਬਿਲਕੁਲ ਵੀ ਯੂਜ਼ ਨਹੀਂ ਕਰਨਾ, ਕਿਉਂਕਿ ਪੇਠੇ ਨੇ ਆਪਣਾ ਪਾਣੀ ਵਿੱਚ ਜਿਹੜਾ ਪੇਠੇ ਨੇ ਰਿਲੀਜ਼ ਕਰ ਦੇਣਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਉੱਪਰੋਂ ਢੱਕ ਦਾਂਗੇ, ਢੱਕਣ ਆਪਾਂ ਢੱਕ ਦਾਂਗੇ। ਇਸ ਤਰ੍ਹਾਂ ਪੇਠਾ ਆਪਾਂ ਵਿੱਚੋਂ ਵਿੱਚੋਂ ਹਿਲਾਉਂਦੇ ਰਵਾਂਗੇ ਆਪਾਂ, ਕਿਉਂਕਿ ਪੇਠਾ ਥੱਲੇ ਨਾ ਲੱਗੇ। 5 ਮਿੰਟ ਪੱਕਣ ਤੋਂ ਬਾਅਦ ਆਪਾਂ ਇਹਨੂੰ ਇੱਕ ਵਾਰੀ ਹਿਲਾ ਦਿੰਦੇ ਹਾਂ। ਇਸੇ ਤਰ੍ਹਾਂ ਕਰਕੇ ਤੁਸੀਂ ਹੌਲੀ ਹੌਲੀ ਉਹਨੂੰ ਥੋੜ੍ਹਾ ਜਿਹੜਾ ਸੇਕ ਹੈ ਉਹਦਾ ਮੀਡੀਅਮ ਰੱਖਣਾ, ਜ਼ਿਆਦਾ ਹਾਈ ਫਲੇਮ 'ਤੇ ਨਹੀਂ ਪਕਾਉਣਾ। ਜਦੋਂ ਆਪਾਂ ਹਲਕੇ ਸੇਕ 'ਤੇ ਸਬਜ਼ੀ ਬਣਾਉਂਦੇ ਹਾਂ ਤਾਂ ਬਹੁਤ ਟੇਸਟੀ ਸਬਜ਼ੀ ਬਣਦੀ ਹੈ। 5-5 ਮਿੰਟ ਬਾਅਦ ਇਹਨੂੰ ਆਪਾਂ ਦੁਬਾਰਾ ਚੈੱਕ ਕਰਦੇ ਰਹਿਣਾ। ਆਹ ਦੇਖੋ, ਹਾਫ ਕੁੱਕ ਆਪਣਾ ਜਿਹੜਾ ਪੇਠਾ ਤਕਰੀਬਨ ਹੋ ਚੁੱਕਿਆ। ਹੁਣ ਇਹਨੂੰ ਆਪਾਂ ਫਿਰ ਦੁਬਾਰਾ ਢੱਕ ਦਾਂਗੇ। ਢੱਕ ਕੇ ਤੇ ਫਿਰ ਆਪਾਂ ਉਸ ਤੋਂ ਬਾਅਦ ਹੁਣ ਫਿਰ ਆਪਾਂ ਦੇਖਦੇ ਹਾਂ 5-10 ਮਿੰਟ, ਆਪਣੇ 15 ਮਿੰਟ ਦੇ ਕਰੀਬ ਆਪਣੇ ਪੇਠੇ ਪੱਕਦੇ ਨੂੰ ਹੋ ਚੱਲੇ ਆ ਤੇ ਤਕਰੀਬਨ ਆਪਣਾ ਪੇਠਾ ਜਿਹੜਾ ਉਹ ਬਣ ਚੱਲਿਆ। ਜਿਹੜਾ ਪੇਠਾ ਜਦੋਂ ਥੋੜ੍ਹਾ ਜਿਹਾ ਪ੍ਰੈਸ ਹੋਣ ਲੱਗ ਜੇ, ਉਹ ਜ਼ਿਆਦਾ ਵਧੀਆ ਲੱਗਦਾ, ਥੋੜ੍ਹਾ ਜਿਹਾ ਘੁਲਿਆ। ਲਓ ਜੀ, ਪੇਠਾ ਤਕਰੀਬਨ ਆਪਣਾ ਬਣ ਚੁੱਕਿਆ। ਹੁਣ ਇਹਦੇ 'ਤੇ ਆਪਾਂ ਪਾਵਾਂਗੇ ਹਰਾ ਧਨੀਆ ਤੇ ਗੈਸ ਕਰ ਦਾਂਗੇ ਬੰਦ ਆਪਾਂ। ਤੇ ਪੇਠੇ ਦੇ ਉੱਪਰ ਆਪਾਂ ਹਰਾ ਧਨੀਆ ਪਾ ਕੇ ਇਹਨੂੰ ਹੁਣ ਆਪਾਂ ਸਰਵ ਕਰਾਂਗੇ। ਤੇ ਸਬਜ਼ੀ ਤੁਸੀਂ ਜ਼ਰੂਰ ਬਣਾ ਕੇ ਦੇਖਣਾ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬੈਲ ਵਾਲਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਲਓ ਜੀ, ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ। ਇੱਕ ਆਪਾਂ ਬਾਉਲ ਦੇ ਵਿੱਚ ਇਹਨੂੰ ਸਾਰੇ ਨੂੰ ਪੇਠੇ ਨੂੰ ਟ੍ਰਾਂਸਫਰ ਕਰ ਲਾਂਗੇ। ਦੇਖੋ, ਸਬਜ਼ੀ ਦਾ ਕਲਰ ਕਿੰਨਾ ਵਧੀਆ ਬਣਿਆ ਤੇ ਬਹੁਤ ਟੇਸਟੀ ਸਬਜ਼ੀ ਬਣੀ ਹੈ। ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਸਬਜ਼ੀ ਜ਼ਰੂਰ ਪਸੰਦ ਆਏਗੀ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਸਬਜ਼ੀ ਬਣਾ ਕੇ ਦੇਖਣਾ।
ਲਓ ਜੀ, ਸਾਰੀ ਸਬਜ਼ੀ ਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਿਆ। ਤੇ ਸਬਜ਼ੀ ਨੂੰ ਤੁਸੀਂ ਪੂੜੀਆਂ ਨਾਲ, ਰੋਟੀ ਨਾਲ, ਪਰੌਂਠੇ ਨਾਲ ਖਾ ਸਕਦੇ ਹੋ। ਇਹ ਸਬਜ਼ੀ ਨੂੰ ਆਪਾਂ ਸਾਰੇ ਨੂੰ ਕੱਢ ਲਿਆ। ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਸਬਜ਼ੀ ਪਸੰਦ ਆਏਗੀ। ਇਸ ਤਰੀਕੇ ਨਾਲ ਤੁਸੀਂ ਸਬਜ਼ੀ ਬਣਾ ਕੇ ਦੇਖਣਾ, ਇਹਦੇ ਵਿੱਚ ਕੋਈ ਮਸਾਲਾ ਵੀ ਜ਼ਿਆਦਾ ਨਹੀਂ ਪਾਇਆ ਜਾਂਦਾ। ਬਹੁਤ ਵਧੀਆ ਸਬਜ਼ੀ ਬਣ ਕੇ ਰੈਡੀ ਹੁੰਦੀ ਹੈ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਤੇ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਏਗੀ। ਤੇ ਵੀਡੀਓ ਨੂੰ ਪਲੀਜ਼ ਲਾਈਕ, ਕਮੈਂਟ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਸਾਨੂੰ ਸਾਡੇ ਵਿੱਚ ਕੀ ਕਮੀ ਹੈ। ਜੋ ਵੀ ਤੁਹਾਨੂੰ ਚੰਗਾ ਮਾੜਾ ਜੋ ਵੀ ਲੱਗਦਾ, ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ thank you ਜੀ। ਹਾਂਜੀ, ਜਿਉਂਦੇ ਵਸਦੇ ਰਹੋ। ਮਿਲਦੇ ਆਪਾਂ ਕਿਸੇ ਆਉਣ ਵਾਲੀ ਵੀਡੀਓ ਦੇ ਨਾਲ। ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਵੀਡੀਓ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਜਿਉਂਦੇ ਵਸਦੇ ਰਹੋ। ਪਰਮਾਤਮਾ ਸਭ ਦਾ ਭਲਾ ਕਰੇ। Thank you.